ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ। ਆਓ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਗੱਲ ਕਰਦੇ ਹਾਂ ਕਿ ਆਪਣੇ ਘਰ ਵਿੱਚ ਹੁੰਦਾ ਸਿਲੰਡਰ, ਜਦ ਆਪਾਂ ਉਸ ਨੂੰ ਫਰਸ਼ ਦੇ ਉੱਪਰ ਰੱਖਦੇ ਹਾਂ ਤਾਂ ਫਰਸ਼ ਦੇ ਉੱਪਰ ਦਾਗ ਪੈ ਜਾਂਦੇ ਨੇ। ਜੇਕਰ ਸਿਲੰਡਰ ਨੂੰ ਇੱਧਰ ਉੱਧਰ ਕਰਦੇ ਹਾਂ, ਖਿੱਚ ਕੇ ਲੈ ਕੇ ਜਾਂਦੇ ਹਾਂ, ਤਾਂ ਫਰਸ਼ ਦੇ ਉੱਪਰ ਝਰੀਟਾਂ ਪੈ ਜਾਂਦੀਆਂ ਨੇ ਤੇ ਸਿਲੰਡਰ ਭਾਰੀ ਹੋਣ ਕਰਕੇ ਚੁੱਕਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਦੇ ਲਈ ਦੋਸਤੋ, ਤੁਸੀਂ ਕੀ ਕਰਨਾ ਕਿ ਕੋਈ ਇੱਕ ਪਲੇਟ ਲੈ ਲੈਣੀ, ਜਿਵੇਂ ਦੀ ਤੁਹਾਡੇ ਘਰ ਵਿੱਚ ਫਾਲਤੂ ਪਲੇਟ ਹੈ ਉਹ ਲੈ ਲਓ, ਨਹੀਂ ਤੇ ਕੇਕ ਬੇਸ ਲੈ ਸਕਦੇ ਹੋ। ਮੈਂ ਇੱਥੇ ਕੇਕ ਬੇਸ ਵਰਤ ਰਹੀ ਹਾਂ। ਇਸ ਨੂੰ ਲੈ ਕੇ ਇਸ ਦੇ ਉੱਪਰ ਸਿਲੰਡਰ ਨੂੰ ਰੱਖ ਦੇਣਾ। ਇਸ ਦੇ ਉੱਪਰ ਵਧੀਆ ਚੰਗੀ ਤਰ੍ਹਾਂ ਫਿੱਟ ਹੋ ਜਾਂਦਾ ਹੈ ਤੇ ਇਸ ਦੇ ਨਾਲ ਕੀ ਹੋਏਗਾ, ਇੱਕ ਤਾਂ ਤੁਹਾਡੇ ਫਰਸ਼ ਦੇ ਉੱਪਰ ਬਿਲਕੁਲ ਵੀ ਦਾਗ ਨਹੀਂ ਪੈਣਗੇ ਤੇ ਦੂਸਰਾ ਜਦ ਵੀ ਤੁਸੀਂ ਸਿਲੰਡਰ ਨੂੰ ਇੱਧਰ ਉੱਧਰ ਖਿੱਚ ਕੇ ਲੈ ਕੇ ਜਾਓਗੇ ਤਾਂ ਬਹੁਤ ਹੀ ਆਸਾਨ ਜਿਹੇ ਤੇ ਸੌਖੇ ਜਿਹੇ ਤਰੀਕੇ ਨਾਲ ਇੱਧਰ ਉੱਧਰ ਹੋ ਜਾਏਗਾ, ਨਾ ਹੀ ਜ਼ਿਆਦਾ ਜ਼ੋਰ ਲੱਗੇਗਾ ਤੇ ਨਾ ਹੀ ਤੁਹਾਡੇ ਸਿਲੰਡਰ ਨੂੰ ਜਰ ਲੱਗੇਗੀ, ਕਿਉਂਕਿ ਜਦ ਆਪਾਂ ਗੱਤਾ ਇਸ ਦੇ ਹੇਠਾਂ ਰੱਖ ਦਾਂਗੇ ਤੇ ਥੋੜ੍ਹਾ ਜਿਹਾ ਉੱਚਾ ਵੀ ਹੋ ਜਾਏਗਾ, ਇਸ ਨੂੰ ਪਾਣੀ ਨਹੀਂ ਲੱਗੇਗਾ। ਦੋਸਤੋ, ਇਹ ਟ੍ਰਿਕ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਹੁਣ ਦੋਸਤੋ, ਤੁਹਾਨੂੰ ਅਗਲੀ ਟ੍ਰਿਕ ਬਾਰੇ ਦੱਸਦੇ ਹਾਂ। ਕੀ ਹੁੰਦਾ ਕਿ ਆਪਣੇ ਘਰ ਵਿੱਚ ਸੰਦੂਰ ਜਾਂ ਜਿਸ ਨੂੰ ਆਪਾਂ ਕੁਮਕੁਮ ਕਹਿੰਦੇ ਹਾਂ, ਅਕਸਰ ਹੀ ਹੁੰਦਾ ਹੈ, ਕਿਉਂਕਿ ਲੇਡੀਜ਼ ਵਰਤਦੀਆਂ ਹੀ ਨੇ ਇਸ ਨੂੰ। ਤੇ ਕਈਆਂ ਨੂੰ ਕੀ ਹੁੰਦਾ ਕਿ ਇਸ ਤੋਂ ਅਲਰਜੀ ਹੋ ਜਾਂਦੀ, ਸਕਿਨ ਤੇ ਅਲਰਜੀ। ਜਦ ਸੰਦੂਰ ਲਗਾਉਂਦੇ ਆ ਤਾਂ ਸਕਿਨ ਤੇ ਅਲਰਜੀ ਹੋ ਜਾਂਦੀ ਆ। ਜੇਕਰ ਤੁਸੀਂ ਇਹ ਇੱਕ ਛੋਟੀ ਜਿਹੀ ਟ੍ਰਿਕ ਅਪਣਾ ਲਓਗੇ ਤਾਂ ਤੁਹਾਡੀ ਸਕਿਨ ਤੇ ਬਿਲਕੁਲ ਵੀ ਅਲਰਜੀ ਨਹੀਂ ਹੋਏਗੀ ਤੇ ਸੰਦੂਰ ਵੀ ਲੌਂਗ ਲਾਸਟਿਕ ਹੋਏਗਾ। ਦੇਖੋ ਦੋਸਤੋ, ਮੈਂ ਥੋੜ੍ਹਾ ਜਿਹਾ ਸੰਦੂਰ ਲਗਾਇਆ ਤੇ ਮਾੜਾ ਜਿਹਾ ਹੱਥ ਨਾਲ ਝਟਕਾਇਆ ਜਿਹਾ ਹੀ ਹੈ ਤੇ ਸਾਰਾ ਸੰਦੂਰ ਹੇਠਾਂ ਡਿੱਗ ਗਿਆ ਹੈ। ਇਸ ਦੇ ਲਈ ਦੋਸਤੋ, ਤੁਸੀਂ ਕੀ ਕਰਨਾ ਕਿ ਲੈਣੀ ਵੈਸਲੀਨ, ਜਿਹੜੀ ਵੀ ਤੁਹਾਡੇ ਘਰ ਵਿੱਚ ਪਈ ਹੈ, ਤੁਸੀਂ ਵੈਸਲੀਨ ਲੈ ਕੇ ਜਿਸ ਜਗ੍ਹਾ ਤੇ ਤੁਸੀਂ ਸੰਦੂਰ ਲਗਾਉਣਾ ਹੈ ਉੱਥੇ ਪਹਿਲਾਂ ਥੋੜ੍ਹੀ ਜਿਹੀ ਵੈਸਲੀਨ ਲਗਾ ਲੈਣੀ ਆ ਤੇ ਫਿਰ ਉੱਪਰ ਲਗਾ ਲੈਣਾ ਸੰਦੂਰ। ਇੱਕ ਤਾਂ ਕੀ ਹੋਏਗਾ, ਤੁਹਾਡੀ ਸਕਿਨ ਨੂੰ ਬਿਲਕੁਲ ਵੀ ਅਲਰਜੀ ਨਹੀਂ ਹੋਏਗੀ ਤੇ ਦੂਸਰਾ ਹੈ ਕਿ ਸੰਦੂਰ ਤੁਹਾਡਾ ਲੌਂਗ ਲਾਸਟਿਕ ਹੋ ਜਾਏਗਾ, ਨਾ ਹੀ ਡਿੱਗੇਗਾ ਨਾ ਹੀ ਫੈਲੇਗਾ। ਦੇਖੋ, ਤੁਹਾਡੇ ਸਾਹਮਣੇ ਜਿੱਥੇ ਜਿੱਥੇ ਸੰਦੂਰ ਲਗਾਇਆ ਉਸੇ ਜਗ੍ਹਾ ਤੇ ਹੀ ਚਿਪਕ ਗਿਆ ਹੈ, ਕੋਈ ਇੱਧਰ ਉੱਧਰ ਨਹੀਂ ਫੈਲਿਆਗਾ। ਦੋਸਤੋ, ਇਹ ਟ੍ਰਿਕ ਜ਼ਰੂਰ ਘਰ ਵਿੱਚ ਅਪਲਾਈ ਕਰਿਓ ਤਾਂ ਜੋ ਆਪਣੀ ਸਕਿਨ ਤੇ ਕੋਈ ਅਲਰਜੀ ਨਾ ਹੋਵੇ ਤੇ ਲੇਡੀਜ਼ ਨੂੰ ਸੰਦੂਰ ਲਾਉਣ ਵਿੱਚ ਕੋਈ ਪਰੇਸ਼ਾਨੀ ਵੀ ਨਾ ਹੋਵੇ। ਤੇ ਆਓ ਦੋਸਤੋ, ਹੁਣ ਤੁਹਾਨੂੰ ਤੀਸਰੀ ਤੇ ਲਾਸਟ ਟ੍ਰਿਕ ਬਾਰੇ ਦੱਸਦੇ ਹਾਂ। ਇਸ ਟ੍ਰਿਕ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਘਰ ਵਿੱਚ ਦਾਲ ਚੌਲ ਪਏ ਹੁੰਦੇ ਨੇ, ਜਿਨ੍ਹਾਂ ਵਿੱਚ ਕੀੜੇ, ਸੁਸਰੀਆਂ, ਸੁੰਡੀਆਂ ਪੈਣ ਦਾ ਆਪਾਂ ਨੂੰ ਅਕਸਰ ਹੀ ਖਤਰਾ ਹੁੰਦਾ ਹੈ। ਹੁਣ ਅਜਿਹਾ ਨਹੀਂ ਹੋਏਗਾ ਇਸ ਛੋਟੀ ਜਿਹੀ ਟ੍ਰਿਕ ਦੇ ਨਾਲ। ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਲੈਣੀ ਅਜਵਾਇਨ ਤੇ ਅਜਵਾਇਨ ਨੂੰ ਚੰਗੀ ਤਰ੍ਹਾਂ ਮਸਲ ਲੈਣਾ, ਚਾਹੇ ਤੁਸੀਂ ਹੱਥਾਂ ਨਾਲ ਮਸਲ ਲਓ, ਚਾਹੇ ਤੁਸੀਂ ਇੱਕ ਕੁੰਡੀ ਡੰਡੇ, ਜਿਸ ਚੀਜ਼ ਮਰਜ਼ੀ ਮਸਲ ਲਓ। ਇਸ ਨੂੰ ਹਲਕਾ ਜਿਹਾ ਮਸਲ ਕੇ ਫਿਰ ਇੱਕ ਲੈਣਾ ਟਿਸ਼ੂ ਪੇਪਰ, ਚਾਹੇ ਕਾਟਨ ਦਾ ਕੱਪੜਾ ਲੈ ਲਓ, ਚਾਹੇ ਟਿਸ਼ੂ ਪੇਪਰ ਲੈ ਲਓ, ਜੋ ਵੀ ਤੁਹਾਡੇ ਘਰ ਵਿੱਚ ਚੀਜ਼ ਹੈ ਤੁਸੀਂ ਉਸ ਨੂੰ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਤੇ ਵਿੱਚ ਛੋਟੇ ਛੋਟੇ ਕੱਟ ਲਗਾ ਦੇਣੇ ਨੇ। ਤੇ ਜਿਸ ਚੀਜ਼ ਵਿੱਚ ਤੁਹਾਨੂੰ ਕੀੜੇ ਪੈਣ ਦਾ ਖਤਰਾ ਹੈ, ਚੌਲ, ਦਾਲ ਜੋ ਵੀ ਹੈ, ਉਸ ਦੇ ਵਿੱਚ ਰੱਖ ਦੇਣਾ ਤੇ ਉੱਪਰੋਂ ਕਰ ਦੇਣਾ ਢੱਕਣ ਬੰਦ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਿਓ।